ਯਾਦ ਰੱਖਿਓ, ਸ਼ੇਰੇ ਪੰਜਾਬ ਦੇ ਗਲ ਵਿੱਚੋਂ ਦੋ ਵਾਰੀ ਕੈਂਠਾ ਲੱਥਾ ਸੀ। ਇੱਕ ਵਾਰੀ ਉਹਨੇ ਕੈਂਠਾ ਓਦਣ ਲਾਹਿਆ ਜਿੱਦਣ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ, ਤੇ ਉਹਨੇ ਹਰੀ ਸਿੰਘ ਨਲੂਏ ਦੇ ਗਲ ਵਿੱਚ ਉਹ ਕੈਂਠਾ ਪਾਇਆ। ਤੇ ਅੱਜ ਉਹਦਾ ਕੈਂਠਾ ਉਦੋਂ ਲੱਥਾ ਜਿੱਦਣ ਸੰਸਾਰ ਚੰਦ ਲੱਥੀ ਪੱਗ, ਪਾਟੇ ਕੱਪੜੇ ਆ ਪਿਆ ਸ਼ੇਰੇ ਪੰਜਾਬ ਦੇ ਪੈਰਾਂ 'ਚ। ਸ਼ੇਰੇ ਪੰਜਾਬ ਨੇ ਉਹਨੂੰ ਚੁੱਕਿਆ ਤੇ ਪੁੱਛਦਾ, ਕਹਿੰਦਾ, ਤੇਰਾ ਹਾਲ ਆ ਕਿਹਨੇ ਕੀਤਾ? ਕਹਿੰਦਾ, ਨੇਪਾਲ ਦੇ ਰਾਜੇ ਠਾਕਰ ਅਮਰ ਸਿਉਂ ਨੇ। ਕਹਿੰਦਾ, ਸ਼ੇਰੇ ਪੰਜਾਬ, ਮੈਂ ਅਮਰ ਸਿਉਂ ਦੇ ਅੱਗੇ ਆਪਣਾ ਕਿਲ੍ਹਾ ਹਾਰ ਚੱਲਾਂ, ਨਹੀਂ ਤਾਂ ਮੇਰੀ ਮਦਦ ਕਰ। ਜਦੋਂ ਉਹਨੇ ਇੰਨੀ ਗੱਲ ਕਹੀ ਨਾ ਬਈ ਨਹੀਂ ਤਾਂ ਮੈਂ ਕਿਲ੍ਹਾ ਹਾਰ ਜਾਣਾ, ਹੱਥ ਖੜ੍ਹੇ ਕਰਕੇ, ਨਹੀਂ ਤਾਂ ਮੇਰੀ ਮਦਦ ਕਰ, ਤੇ ਸ਼ੇਰੇ ਪੰਜਾਬ ਨੇ ਨਜ਼ਰਾਂ ਭਰ ਕੇ ਤੱਕਿਆ ਇੱਕ ਵਾਰੀ ਜੋਰਾਵਰ ਸਿੰਘ ਵੱਲ ਨੂੰ, ਤੇ ਗੱਲ ਅੱਗੇ ਕਹਿੰਦਾ, ਪਤਾ ਕੀ ਕਹਿੰਦਾ? ਜਵਾਨਾ, ਤੰਦੀ ਕਾਇਮ ਏ ਤੇ ਰਾਗ ਹੁਣ ਤੂੰ ਅਲਾਪੇਂਗਾ, ਬੀਨ ਵੱਜਣ ਲੱਗੀ ਏ ਤੇ ਨਾਗ ਬਣ ਕੇ ਮੇਲੇਂਗਾ ਤੂੰ, ਸ਼ਮ੍ਹਾ ਮੱਚ ਪਈ ਏ ਤੇ ਪਰਵਾਨਾ ਬਣ ਕੇ ਸੜੇਂਗਾ ਤੂੰ। ਆ ਆਇਆ ਈ ਸੰਸਾਰ ਚੰਦ, ਲੱਥੀ ਪੱਗ ਤੇ ਪਾਟੇ ਕੱਪੜੇ, ਇਹਦੀ ਇਹ ਹਾਲਤ ਕੀਤੀ ਏ ਅਮਰ ਸਿਉਂ ਨੇ। ਕਹਿੰਦਾ, ਸ਼ਾਮ ਤੱਕ ਜੇ ਤੂੰ ਅਮਰ ਸਿਉਂ ਨੂੰ ਬੰਨ੍ਹ ਕੇ ਮੇਰੇ ਤੱਕ ਲੈ ਆਵੇਂ ਨਾ, ਤਾਂ ਮੈਂ ਤੈਨੂੰ ਆਪਣੀ ਫੌਜ ਵਿੱਚ ਸਿਪਾਹੀ ਭਰਤੀ ਕਰ ਲਾਂਗਾ। ਇੱਕ ਵਾਰੀ ਕਹੋ ਸਤਨਾਮ। ਇਹ ਦੋਨੇ ਯੋਧੇ ਜਿੱਦਾਂ ਹੀ ਘੋੜਿਆਂ ਤੇ ਚੜ੍ਹ ਕੇ ਆਏ ਸੀ, ਉਦਾਂ ਹੀ ਘੋੜਿਆਂ ਤੇ ਮੁੜ ਗਏ। ਇੱਕ ਗੱਲ ਹੋਰ ਯਾਦ ਰੱਖਿਓ, ਪਹਾੜੀਆਂ ਦੇ ਵਿੱਚ ਸਭ ਤੋਂ ਵੱਧ ਗੁਰੀਲਾ ਜੰਗ ਲੜਨ ਦੀ ਸਿਖਲਾਈ ਜਿਹੜੀ ਸੀ, ਉਹ ਜੋਰਾਵਰ ਸਿੰਘ ਦੇ ਕੋਲ ਸੀ। ਜਿਹੜੀ ਇਹਦੇ ਉਸਤਾਦ ਨੇ ਇਹਨੂੰ ਸਿਖਲਾਈ ਦਿੱਤੀ ਨਾ, ਸਭ ਤੋਂ ਵੱਧ ਪਹਾੜੀਆਂ ਵਿੱਚ ਜੰਗ ਲੜਨ ਦੀ ਵੱਡੀ ਸਿਖਲਾਈ ਜੋਰਾਵਰ ਸਿੰਘ ਨੂੰ ਦਿੱਤੀ ਗਈ ਸੀ। ਲਓ ਜੀ, ਸਾਰਾ ਦਿਨ ਪਹਾੜੀਆਂ ਦੇ ਵਿੱਚ ਤੀਰ ਚੱਲੇ, ਤਲਵਾਰਾਂ ਚੱਲੀਆਂ, ਗੋਲੀਆਂ ਚੱਲੀਆਂ। ਆਖਰ ਨੂੰ ਸ਼ਾਮਾਂ ਪਈਆਂ ਤੇ ਅਮਰ ਸਿਉਂ ਨੂੰ ਪੈਰਾਂ ਨੂੰ ਕਮਰ ਕੱਸਾ ਪਾ ਕੇ ਧੂਹ ਕੇ ਲਿਆਣ ਕੇ ਉਹ ਸ਼ੇਰੇ ਪੰਜਾਬ ਦੇ ਮੂਹਰੇ ਸੁੱਟ ਦਿੱਤਾ ਈ। ਤੇ ਜਦੋਂ ਸ਼ੇਰੇ ਪੰਜਾਬ ਦੇ ਮੂਹਰੇ ਲਿਆਣ ਕੇ ਅਮਰ ਸਿਉਂ ਨੂੰ ਸੁੱਟਿਆ ਨਾ, ਤਾਂ ਸ਼ੇਰੇ ਪੰਜਾਬ ਦੇ ਦਿਲ ਦੇ ਉੱਤੇ ਇਹ ਗੱਲ ਨੇ ਅਸਰ ਬੜਾ ਕੀਤਾ। ਤੇ ਜਦੋਂ ਉਹਨੇ ਸਾਹਮਣੇ ਡਿੱਗਿਆ ਵੇਖਿਆ ਅਮਰ ਸਿਉਂ, ਤੇ ਸ਼ੇਰੇ ਪੰਜਾਬ ਨੇ ਆਪਣੇ ਗਲ ਦਾ ਕੈਂਠਾ ਲਾਹਿਆ ਤੇ ਆਪਣੇ ਤਖਤ ਤੋਂ ਉੱਠਿਆ। ਯਾਦ ਰੱਖਿਓ, ਸ਼ੇਰੇ ਪੰਜਾਬ ਦੇ ਗਲ ਵਿੱਚੋਂ ਦੋ ਵਾਰੀ ਕੈਂਠਾ ਲੱਥਾ ਸੀ। ਇੱਕ ਵਾਰੀ ਉਹਨੇ ਕੈਂਠਾ ਓਦਣ ਲਾਹਿਆ ਜਿੱਦਣ ਹਰੀ ਸਿੰਘ ਨਲੂਏ ਨੇ ਸ਼ੇਰ ਦਾ ਸ਼ਿਕਾਰ ਕੀਤਾ, ਤੇ ਉਹਨੇ ਹਰੀ ਸਿੰਘ ਨਲੂਏ ਦੇ ਗਲ ਵਿੱਚ ਉਹ ਕੈਂਠਾ ਪਾਇਆ। ਤੇ ਅੱਜ ਉਹਦਾ ਕੈਂਠਾ ਉਦੋਂ ਲੱਥਾ ਜਿੱਦਣ ਜੋਰਾਵਰ ਸਿੰਘ ਨੇ ਅਮਰ ਸਿੰਘ ਨੂੰ ਬੰਨ੍ਹ ਕੇ ਲਿਆਣ ਕੇ ਮੂਹਰੇ ਸਿੱਟਿਆ। ਇਹਦਾ ਮਤਲਬ ਹਰੀ ਸਿੰਘ ਨਲੂਏ ਦਾ ਬਰਾਬਰ ਯੋਧਾ ਬਣ ਗਿਆ ਫਿਰ ਜੋਰਾਵਰ ਸਿੰਘ, ਜੇ ਬਰਾਬਰ ਦਾ ਇਨਾਮ ਲੈਂਦਾ ਤਾਂ। ਨਾਲੇ ਸ਼ੇਰੇ ਪੰਜਾਬ ਆਪਣੇ ਤਖਤ ਤੋਂ ਉੱਠ ਕੇ ਜੋਰਾਵਰ ਸਿੰਘ ਦੇ ਗਲ ਵਿੱਚ ਕੈਂਠਾ ਪਾਉਂਦਾ ਤੇ ਨਾਲੇ ਪਤਾ ਕੀ ਕਹਿੰਦਾ? ਕਹਿੰਦਾ, ਜਵਾਨਾ, ਤੂੰ ਆਇਆ ਤੇ ਸਿਪਾਹੀ ਬਣਨ ਵਾਸਤੇ ਸੀ, ਪਰ ਮੇਰੇ ਦਿਲ ਤੇ ਛਾਪ ਬੜੀ ਵੱਡੀ ਛੱਡ ਦਿੱਤੀ ਏ। ਮੈਂ ਤੇਰਾ ਸਿੱਧਾ ਹੀ ਰੈਂਕ ਵਧਾ ਤਾ, ਤੂੰ ਅੱਜ ਤੋਂ ਮੇਰੀਆਂ ਫੌਜਾਂ ਦਾ ਜਰਨੈਲ, ਜਨਰਲ ਜੋਰਾਵਰ ਸਿੰਘ ਹੋਵੇਂਗਾ।
ਨਹੀਂ ਤਾਂ ਫੌਜ ਵਿੱਚ ਰੈਂਕ ਕਿੱਦਾਂ ਮਿਲਦੇ, ਫੌਜੀਆਂ ਨੂੰ ਪੁੱਛ ਕੇ ਵੇਖ ਲਿਓ। ਪਰ ਸ਼ੇਰੇ ਪੰਜਾਬ ਨੇ ਸਿੱਧਾ ਕਹਿ ਦਿੱਤਾ ਕਿ ਤੂੰ ਅੱਜ ਤੋਂ ਮੇਰੀਆਂ ਫੌਜਾਂ ਦਾ ਜਰਨਲ ਹੈ। ਤੇ ਇਹਦਾ ਨਾਮ ਬਣ ਗਿਆ ਜੀ ਜਰਨਲ ਜ਼ੋਰਾਵਰ ਸਿੰਘ। ਕਿੱਡਾ ਵੱਡਾ ਖਿਤਾਬ ਹੈ ਕਿ ਤੂੰ ਮੇਰੀਆਂ ਫੌਜਾਂ ਦਾ ਜਰਨੈਲ ਯੋਧਾ ਜਰਨਲ ਹੈ।